ਪੰਜਾਬ ਦੇ ਵਿੱਚੋਂ ਅਕਸਰ ਗੱਲਾਂ ਕਰਦੇ ਹਾਂ ਕਿ ਹਰ ਸਾਲ ਲੱਖਾਂ ਬੱਚੇ ਅਮਰੀਕਾ, ਕੈਨੇਡਾ ਸਟੱਡੀ ਵੀਜ਼ੇ ਦੇ ਨਾਂ ਤੇ ਜਾਂ ਜਿਵੇਂ ਵੀ ਰੋਜ਼ੀ ਰੋਟੀ ਦੇ ਮਸਲਿਆਂ ਦਾ ਸਦਕਾ ਵਿਦੇਸ਼ਾਂ 'ਚ ਤੁਰੇ ਜਾਂਦੇ ਨੇ ਤੇ ਪਿੱਛੇ ਘਰਾਂ 'ਚ ਇਕੱਲੇ ਰਹਿ ਕੇ ਮਾਪੇ ਕਿਸ ਤਰ੍ਹਾਂ ਮਹਿਸੂਸ ਕਰਦੇ ਨੇ, ਕਿਸ ਤਰ੍ਹਾਂ ਉਹਨਾਂ ਦੀ ਮਾਨਸਿਕਤਾ ਹੁੰਦੀ, ਕਿਵੇਂ ਦੀਆਂ ਸਥਿਤੀਆਂ ਉਹ ਹੰਢਾਉਂਦੇ ਨੇ। ਇਹੋ ਜਿਹੀਆਂ ਬਹੁਤ ਸਾਰੀਆਂ ਕਹਾਣੀਆਂ, ਬਹੁਤ ਸਾਰੀਆਂ ਗੱਲਾਂ ਬੜੇ ਟੁਕੜਿਆਂ ਦੇ ਰੂਪ 'ਚ ਸਾਡੇ ਆਲੇ ਦੁਆਲੇ ਜਿਹੜੀਆਂ ਨੇ ਉਹ ਪਈਆਂ ਨੇ। ਕਿੰਨੀਆਂ ਸਾਰੀਆਂ ਘਟਨਾਵਾਂ ਨੇ। ਇੱਕ ਘਟਨਾ ਮੈਨੂੰ ਯਾਦ ਆਉਂਦੀ ਜਦੋਂ ਇਹ ਕਹਾਣੀ ਮੇਰੇ ਜ਼ਿਹਨ 'ਚ ਉੱਭਰੀ। ਮੈਂ ਪਟਿਆਲੇ ਸੀ ਕਿਸੇ ਦੋਸਤ ਦੇ ਘਰ, ਤੇ ਵਾਪਸੀ ਤੇ ਜਦੋਂ ਉਹਦੇ ਘਰੋਂ ਨਿਕਲਿਆ, ਬਾਹਰ ਨੂੰ ਆਉਣਾ ਸੀਗਾ ਬੱਸ ਸਟੈਂਡ ਵੱਲ ਨੂੰ, ਤਾਂ ਇੱਕ ਔਰਤ, ਬਜ਼ੁਰਗ ਔਰਤ ਆਪਣੇ ਬੂਹੇ 'ਚ ਬੈਠੀ ਮੈਨੂੰ ਕਹਿੰਦੀ ਕਿ ਮੇਰੇ ਫੋਨ ਤੋਂ ਆ ਫਲਾਨਾ ਨਾਂ ਕੱਢ ਕੇ ਮੈਸੇਜ ਕਰ ਦੇ ਮੇਰੇ ਮੁੰਡੇ ਨੂੰ, ਦੋ ਦਿਨ ਹੋ ਗਏ ਉਹਦਾ ਫੋਨ ਨਹੀਂ ਆਇਆ, ਮੈਂ ਬੜੀ ਪਰੇਸ਼ਾਨ ਆ ਔਰ ਇਕੱਲੀ ਆ, ਮੈਨੂੰ ਕਰਨਾ ਨਹੀਂ ਆਉਂਦਾ। ਵੀ ਉਹਦੀ ਕਾਲ ਆ ਜਾਂਦੀ ਆ, ਮੈਂ ਸੁਣ ਲੈਂਦੀ ਆ, ਉਹ ਸਿਖਾਇਆ ਹੋਣਾ ਬੱਚੇ ਨੇ ਪ੍ਰੈਸ ਕਰਕੇ ਜਾਂ ਜਿਵੇਂ ਵੀ, ਤਾਂ ਤੂੰ ਉਹਨੂੰ ਲਿਖ ਦੇ ਕਿ ਤੇਰੀ ਮਦਰ ਬਹੁਤ ਪਰੇਸ਼ਾਨ ਆ, ਉਹਦੇ ਨਾਲ ਗੱਲ ਕਰ। ਮੈਂ ਲਿਖਤਾ ਜਿਵੇਂ ਜਿਵੇਂ ਮੈਨੂੰ ਠੀਕ ਲੱਗਿਆ, ਜਿਵੇਂ ਮੈਂ ਲਿਖ ਸਕਦਾ ਸੀਗਾ ਲਿਖਤਾ। ਕੀ ਲਿਖਿਆ ਕਹਿੰਦੀ ਮੈਨੂੰ ਦੱਸ। ਮੈਂ ਕਿਹਾ ਮੈਂ ਲਿਖਤਾ ਕਿ ਤੁਹਾਡੀ ਮਦਰ ਨੂੰ ਕਾਲ ਕਰੋ ਜੋ ਵੀ। ਤਾਂ ਮੈਂ ਉਹਨੂੰ ਫੋਨ ਫੜਾ ਕੇ ਆ ਗਿਆ। ਮੈਂ ਪਟਿਆਲੇ ਤੋਂ ਪੱਟੀ ਬਹੁਤ ਦੂਰ, ਮੈਂ ਤਾਂ ਭੁੱਲ ਗਿਆ ਸ਼ਾਇਦ ਉਸ ਗੱਲ ਨੂੰ ਵੀ। ਪਰ ਫਿਰ ਮੇਰੇ ਜ਼ਿਹਨ 'ਚ ਆਉਂਦਾ ਸੀਗਾ ਕਿ ਉਹ ਫੋਨ ਆਇਆ ਹੋਣਾ ਕਿ ਨਹੀਂ ਆਇਆ ਹੋਣਾ, ਜਾਂ ਕਿਉਂ ਨਹੀਂ ਆਇਆ ਹੋਣਾ, ਮਾਂ ਕਿਵੇਂ ਮਹਿਸੂਸ ਕਰਦੀ ਸੀ, ਮੁੰਡਾ ਕਿਉਂ ਨਹੀਂ ਫੋਨ ਕਰ ਰਿਹਾ ਦੋ ਦਿਨ ਤੋਂ, ਕਿੱਥੇ ਆ, ਕਿਵੇਂ ਆ। ਕਿੰਨੀਆਂ ਐਸੀਆਂ ਤੰਦਾਂ ਨੇ। ਹਾਲਾਂਕਿ ਕਹਾਣੀ ਜਿਵੇਂ ਉੱਥੇ ਵਾਪਰੀ ਜਾਂ ਉਸ ਘਟਨਾ ਦੇ ਨਾਲ ਉਸ ਕਹਾਣੀ ਦਾ ਉਸ ਤਰ੍ਹਾਂ ਦਾ ਸਿੱਧਾ ਸੰਬੰਧ ਕੋਈ ਨਹੀਂ ਬਣਦਾ ਪਿਆ, ਪਰ ਫਿਰ ਵੀ ਕਿਉਂਕਿ ਲੇਖਕ ਨੇ ਜਦੋਂ ਲੇਖਕ ਦੇ ਸਾਹਮਣੇ ਕੋਈ ਘਟਨਾ ਵਾਪਰਦੀ ਆ ਜਾਂ ਲੇਖਕ ਕਿਸੇ ਘਟਨਾ ਨੂੰ ਦੇਖਦਾ ਤਾਂ ਉਹਨੇ ਉਹਨੂੰ ਬਿਲਕੁਲ ਇੱਕ ਵੱਖਰੇ ਨਜ਼ਰੀਏ ਤੋਂ ਹੋਰ ਉਹਦੇ ਨਾਲ ਜੋੜ ਕੇ, ਹਜ਼ਾਰਾਂ ਗੱਲਾਂ ਸੋਚ ਕੇ, ਫਿਰ ਖੁਦ ਵੀ ਇਹ ਦੇਖ ਕੇ, ਜਿਵੇਂ ਮੈਂ ਇਹ ਵੀ ਦੇਖਦਾ ਕਿ ਮੈਂ, ਮੇਰੀ ਬੀਵੀ ਜਾਂ ਮੇਰੇ ਬੱਚੇ, ਅਸੀਂ ਸਾਰਾ ਸਾਰੇ ਜਾਣੇ ਜਦੋਂ ਘਰੋਂ ਚਲੇ ਜਾਂਦੇ ਹਾਂ ਤਾਂ ਪੂਰਾ ਦਿਨ ਮੇਰੇ ਮਦਰ ਕਿਵੇਂ ਸੋਚਦੇ ਨੇ ਇਕੱਲੇ ਬੈਠੇ। ਸੋ ਕਿੰਨੀਆਂ ਗੱਲਾਂ ਹੁੰਦੀਆਂ ਨੇ। ਸੋ ਉਹਨਾਂ ਗੱਲਾਂ ਨੂੰ ਜੋੜਦਿਆਂ, ਉਹਨਾਂ ਤੰਦਾਂ ਨੂੰ ਜੋੜਦਿਆਂ, ਉਹਨਾਂ ਰੰਗਾਂ ਨੂੰ ਮਿਲਾਉਂਦਿਆਂ ਇਹ ਕਹਾਣੀ ਬਣੀ ਫਲੈਟ ਨੰਬਰ ਤੇਰਾਂ। ਸ਼ੁਕਰੀਆ।